ਹੁਣ ਆ ਜਿਹੜਾ ਚੀਫ ਮਿਨਿਸਟਰ ਆਪਣਾ ਹੈ, ਭਗਤ ਸਿੰਘ ਦੀ ਸੋਚ ਤੇ ਮੈਨੂੰ ਲੱਗਦਾ ਜਦੋਂ ਸਰਕਾਰ ਬਣਾਉਣੀ ਸੀ ਉਦੋਂ ਤੱਕ ਤਾਂ ਪੱਗ ਬੰਨੀ, ਤੇ ਉਹਦੇ ਬਾਅਦ ਆਮ ਆਦਮੀ ਦੂਜੀ ਹੈ, ਇਹਨਾਂ ਨੇ ਤਾਂ ਵਰਤਿਆ ਨਾ ਵਰਤਿਆ। ਸੋ ਇਹਨਾਂ ਨੇ ਪਾਪ ਕਰਨ ਵਾਲੇ ਲੋਕ ਆ ਜਿਹੜੇ ਲੋਕ ਵਰਤਿਆ ਆਪਣੇ ਪੰਜਾਬੀਆਂ ਨੂੰ। ਦੇਖੋ ਤੁਹਾਡੇ ਨਾਲ ਜਿਹੜਾ ਲੋਕ, ਤੁਸੀਂ ਦੇਖੋ ਬੈਕਗ੍ਰਾਉਂਡ ਦੇਖੋ, ਜਿਹੜੇ ਪੱਗ ਬੰਨ੍ਹ ਕੇ ਦਿਖਾਉਂਦੇ ਆ ਨਾ ਕਿ ਅਸੀਂ ਭਗਤ ਸਿੰਘ ਆ, ਸਭ ਤੋਂ ਵੱਡੇ ਠੱਗ ਉਹ ਹੁੰਦੇ ਆ। ਪੱਗ ਬੰਨ੍ਹ ਲੈਣਗੇ ਭਗਤ ਸਿੰਘ, ਰਾਤ ਨੂੰ ਜਾ ਕੇ ਦਾਰੂ ਦੇ ਲਾਗ ਕੇ ਸਾਰਾ ਕੰਮ ਕਰਨਗੇ। ਹੁਣ ਆ ਜਿਹੜਾ ਚੀਫ ਮਿਨਿਸਟਰ ਆਪਣਾ ਹੈ, ਭਗਤ ਸਿੰਘ ਦੀ ਸੋਚ ਤੇ ਮੈਨੂੰ ਲੱਗਦਾ ਜਦੋਂ ਸਰਕਾਰ ਬਣਾਉਣੀ ਸੀ ਉਦੋਂ ਤੱਕ ਤਾਂ ਪੱਗ ਬੰਨੀ, ਤੇ ਉਹਦੇ ਬਾਅਦ ਆ ਆਮ ਆਦਮੀ ਪਾਰਟੀ ਦੇ ਲੋਕ ਕੌਣ ਹੈ? ਤੁਸੀਂ ਦੇਖੋ, ਜਿਹੜਾ ਸਭ ਤੋਂ ਮਾੜਾ ਅਨਸਰ ਹੋਊਗਾ ਕਿਸੇ ਪਿੰਡ ਦਾ, ਉਹ ਆਮ ਆਦਮੀ ਪਾਰਟੀ ਨਾਲ ਹੋਊਗਾ। ਤੁਸੀਂ ਇਹਨਾਂ ਦੇ ਐਮਐਲਏ ਦਾ ਕਿਰਦਾਰ ਦੇਖ ਲਓ, ਇਹਨਾਂ ਦਾ ਬੈਕਗ੍ਰਾਉਂਡ ਦੇਖ ਲਓ ਐਮਐਲਏ ਦਾ। ਹੁਣ ਤਾਂ ਭਗਤ ਸਿੰਘ ਜੀ ਨੂੰ ਮੈਨੂੰ ਲੱਗਦਾ ਮੈਨੂੰ ਲੱਗਦਾ ਜਿਹੜੇ ਉਹਨਾਂ ਨੇ ਕੰਬਲ ਰੱਖੇ ਹੋਣੇ ਆ ਇਸ਼ਤਿਹਾਰ ਜਾਂ ਫੋਟੋਆਂ, ਉਹ ਵੀ ਕੱਢਤੀਆਂ ਹੋਣੀਆਂ ਘਰੋਂ। ਜਿਹੜਾ ਮਕਸਦ ਸੀ ਪੂਰਾ ਹੋ ਗਿਆ। ਇਹ ਜਿਹੜੀ ਪਾਰਟੀਆਂ ਜਿਵੇਂ ਆਮ ਆਦਮੀ ਦੂਜੀਆਂ, ਇਹਨਾਂ ਨੇ ਤਾਂ ਵਰਤਿਆ ਨਾ ਵਰਤਿਆ। ਸੋ ਇਹਨਾਂ ਨੇ ਪਾਪ ਕਰਨ ਵਾਲੇ ਲੋਕ ਆ ਜਿਹੜੇ ਲੋਕ ਵਰਤਿਆ ਆਪਣੇ ਪੰਜਾਬੀਆਂ ਨੂੰ। ਦੇਖੋ ਤੁਹਾਡੇ ਨਾਲ ਲੋਕੀ ਤੁਹਾਨੂੰ ਵਰਤ ਕੇ ਤੁਹਾਡੇ ਨਾਲ ਸੱਤਾ ਲੈਂਦੇ ਆ। ਅਕਾਲੀ ਦਲ ਦਾ ਨਾਰਾ ਰਾਜ ਕਰਨਾ ਨਹੀਂ, ਸੇਵਾ ਕਰਨਾ ਹੈ। ਰਾਜ ਨਹੀਂ, ਸੇਵਾ। ਤੇ ਦੂਜੀ ਪਾਰਟੀਆਂ ਦਾ, ਜਿੰਨੀ ਨੈਸ਼ਨਲ ਪਾਰਟੀਆਂ, ਉਹਨਾਂ ਦਾ ਮਕਸਦ ਹੈ ਰਾਜ। ਕਾਂਗਰਸੀ ਜਦੋਂ ਆਉਣਗੇ ਝੂਠੇ ਵਾਅਦੇ ਕਰਨਗੇ, ਕੁਛ ਕਰਨਗੇ। ਤੁਸੀਂ ਦੇਖ ਲਓ, ਮੈਂ ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ, ਤੁਹਾਡੇ ਗੁਰੂ ਘਰਾਂ ਤੇ ਹਮਲਾ ਕਾਂਗਰਸ ਨੇ ਕਰਤਾ, ਗੁਰੂ ਘਰ ਢਾਹ ਦਿੱਤੇ, ਬੇਅਦਬੀਆਂ ਕੀਤੀਆਂ। ਇੱਕ ਸਾਲ ਬਾਅਦ ਵੋਟਾਂ ਤੁਸੀਂ ਪਾਤੀਆਂ ਉਹਨਾਂ ਨੂੰ, ਪੈਂਤੀ ਐਮਐਲਏ ਬਣਾਤੇ, ਤਿੰਨ ਵਾਰ ਉਹਨਾਂ ਦੀ ਸਰਕਾਰਾਂ ਬਣਾਤੀਆਂ। ਆਪਣੇ 'ਚ ਕੋਈ ਖੂਨ 'ਚ ਹੋ ਕੀ ਗਿਆ? ਸਰਦਾਰ ਭਗਤ ਸਿੰਘ ਦੀ ਸੋਚ ਹੁੰਦੀ ਤਾਂ ਜੇ ਐਡਾ ਕੋਈ ਜ਼ੁਲਮ ਕੀਤਾ ਹੋਇਆ ਸਰਦਾਰ ਭਗਤ ਸਿੰਘ, ਜੇ ਆਪਾਂ ਬਾਹਰ ਆਪਣੇ ਆਪ ਨੂੰ ਸੋਚ ਤੇ ਪਹਿਰਾ ਦਿੰਦੇ ਆ, ਐ ਜੇ ਲੋਕਾਂ ਨੂੰ ਤਾਂ ਆਪਾਂ ਬਰਦਾਸ਼ਤ ਕਰਨਾ ਨਹੀਂ ਚਾਹੀਦਾ। ਜਿਹੜੇ ਲੋਕ ਕਹਿੰਦੇ ਕੁਛ ਹੈ, ਕਰਦੇ ਕੁਛ ਹੈ। ਹੁਣ ਉਹਦੇ ਬਾਅਦ ਕਾਂਗਰਸ ਠੱਗ ਮਾਰ ਗਈ, ਉਹਦੇ ਬਾਅਦ ਇੱਕ ਹੋਰ ਆਏ ਇਨਕਲਾਬ ਦੇ ਨਾਂ ਤੇ। ਜਿਹੜਾ ਆਉਂਦਾ ਇਨਕਲਾਬ ਇੱਥੇ ਆ ਜਾਂਦਾ, ਮਿੱਟੀ ਇੱਥੋਂ ਚੱਕ ਲੈਂਦਾ, ਮੱਥੇ ਤੇ ਲਾ ਦਿੰਦਾ, ਉਹ ਪਤਾ ਨਹੀਂ ਮਿੱਟੀ ਕਿੱਥੇ ਜਾਂਦੀ ਉਹਦੇ ਬਾਅਦ। ਪਹਿਲੇ ਪੀਪੀ ਪੀਪੀ ਬਣੀ ਸੀ, ਪੀ ਪੀ ਪੀ, ਉਹ ਵੀ ਉਹਦੇ ਬਾਅਦ ਹੁਣ ਆ ਆ ਗਏ। ਮੈਨੂੰ ਡਰ ਹੈ ਕਿ ਹੋਰ ਨਾ ਆ ਜਾਏ ਕੋਈ।
ਕਿਉਂਕਿ ਉਹ ਆਪਾਂ, ਮੈਂ ਤੁਹਾਨੂੰ ਸਹੀ ਦੱਸਾਂ, ਸਹੀ ਪੰਜਾਬ ਦੀ ਤੁਹਾਡੀ ਆਪਣੀ ਜਿਹੜੀ ਮੂਵਮੈਂਟ ਹੈ, ਤੁਹਾਡੀ ਆਪਣੀ ਜਿਹੜੀ ਸੋਚ ਹੈ, ਉਹ ਅਕਾਲੀ ਦਲ ਹੈ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਇਤਿਹਾਸ ਦੇਖ ਲਓ, ਸ਼ਹਾਦਤਾਂ ਦਾ ਇਤਿਹਾਸ ਹੈ, ਕੁਰਬਾਨੀਆਂ ਦਾ ਇਤਿਹਾਸ ਹੈ, ਜ਼ੁਲਮ ਦੇ ਖਿਲਾਫ ਲੜਨ ਦਾ ਇਤਿਹਾਸ ਹੈ। ਕਿਸੇ ਹੋਰ ਪਾਰਟੀ ਦਾ ਨਹੀਂ ਹੈ, ਕਿਸੇ ਹੋਰ ਦਾ ਨਹੀਂ ਹੈ।